ਇਹ ਦੁਨੀਆ 'ਚ ਬਹੁਤ ਪਰਖੀ ਗੱਲ ਹੈ, ਮੰਨੀ ਹੋਈ ਗੱਲ ਹੈ ਕਿ ਜਿਹੜਾ ਬੰਦਾ ਇੱਕ ਘੜੀ ਦੇ ਸਮੇਂ ਤੋਂ ਵੱਧ ਸਮੇਂ ਲਈ, ਲਗਭਗ ਅੱਧੇ ਘੰਟੇ ਤੋਂ ਵੱਧ ਰੋਜ਼ ਫੋਨ ਵੇਖਦਾ ਹੈ, ਉਹ ਇਸ ਯਕੀਨ 'ਚ ਨਾ ਰਵੇ ਕਿ ਮੈਂ ਸੋਚਦਾ। ਜਿਹੜਾ ਵੀ ਮਾਈ ਭਾਈ ਅੱਧੇ ਘੰਟੇ ਤੋਂ ਵੱਧ ਸਮੇਂ ਲਈ ਫੋਨ ਵੇਖਦਾ ਹੈ, ਖਾਸ ਕਰਕੇ ਸੋਸ਼ਲ ਮੀਡੀਆ ਵੇਖਦਾ ਹੈ, ਉਹ ਮੇਰੀ ਬੇਨਤੀ ਇੰਨੀ ਜ਼ਰੂਰ ਸੁਣ ਲਵੇ ਕਿ ਉਹਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਮੈਂ ਸੋਚਦਾ। ਜੋ ਸੀਸੇ 'ਤੇ ਰੰਗ ਨੇ, ਜੋ ਸੀਸੇ 'ਤੇ ਸ਼ਬਦ ਨੇ, ਉਹਨਾਂ ਦੇ ਅਸਰ ਨਾਲ ਬੰਦਾ ਸੋਚਦਾ ਹੈ। ਜਿਨ੍ਹਾਂ ਨੇ ਇਹ ਸੀਸਾ ਬਣਾਇਆ, ਉਹਨਾਂ ਕੋਲ ਇੰਨੀ ਤਕਨੀਕ ਹੈ ਕਿ ਤੁਸੀਂ ਕੱਲ੍ਹ ਨੂੰ ਕੀ ਖਾਓਗੇ, ਇਹ ਵੀ ਉਹ ਤੈਅ ਕਰ ਸਕਦੇ ਨੇ। ਤੁਸੀਂ ਵੇਖਿਆ ਹੋਣਾ, ਕਈ ਬੰਦੇ ਗੱਲਾਂ ਕਰਦੇ ਪੰਜਾਂ ਮਿੰਟਾਂ ਬਾਅਦ ਮੋੜ ਕੇ ਰੋਟੀ 'ਤੇ ਆ ਜਾਂਦੇ ਆ। ਉਹਨਾਂ ਨੇ ਖਾਣ ਪੀਣ ਦੀ ਗੱਲ ਕਰਨੀ ਹੀ ਕਰਨੀ, ਕਿਉਂਕਿ ਉਹਨਾਂ ਦੇ ਮਨ 'ਚ ਖਾਣ ਪੀਣ ਦਾ ਅਹਿਸਾਸ ਵਸਿਆ ਹੁੰਦਾ। ਜੇ ਤੁਸੀਂ ਬਾਣੀ ਸੁਣੋਗੇ, ਗੁਰੂ ਨਾਨਕ ਪਾਤਸ਼ਾਹ ਨੇ, ਬਾਬੇ ਸ਼ੇਖ ਫਰੀਦ ਜੀ ਹੋਣਾਂ ਨੇ ਖਾਣ ਪੀਣ ਬਾਰੇ ਬਹੁਤ ਵਾਰ ਦੱਸਿਆ ਹੋਇਆ ਕਿ ਬੰਦਾ ਜੀਭ ਦੇ ਸਵਾਦ ਮੁਤਾਬਕ ਸਾਰੀ ਜ਼ਿੰਦਗੀ ਕਿਵੇਂ ਗੁਆ ਦਿੰਦਾ ਹੈ। ਆਪਣੀ ਜ਼ਿੰਦਗੀ ਬਾਰੇ ਜਿਹੜੀ ਸਮਝ ਹੈ, ਬੰਦਾ ਜਦੋਂ ਜਦੋਂ ਉਹਨੂੰ ਗਵਾਉਂਦਾ ਹੈ, ਉਦੋਂ ਉਦੋਂ ਬੰਦਾ ਦੂਜਿਆਂ ਦੇ ਤਰੀਕੇ ਨਾਲ ਜਿਉਣ ਲੱਗਦਾ ਹੈ। ਤਾਂ ਸਾਡੀ ਜਿਹੜੀ ਸਮਝ ਹੈ, ਉਹ ਕਿਹੜੇ ਸਵਾਦ 'ਚ ਪਈ ਹੋਈ ਹੈ, ਕਿਹੜੀ ਸ਼ੈ 'ਤੇ ਟਿਕੀ ਹੋਈ ਹੈ, ਉਹ ਤੋਂ ਸਾਡੀ ਕੀਮਤ ਤੈਅ ਹੁੰਦੀ ਹੈ। ਮਨ ਦੇ ਵਿੱਚ ਜਿਹੜਾ ਖਿਆਲ ਵਸਿਆ ਹੋਇਆ ਕਿ ਮੈਨੂੰ ਕੀ ਚੰਗਾ ਲੱਗਦਾ, ਉਹ ਜੋ ਚੰਗਾ ਲੱਗਦਾ ਉਹੀ ਸਾਡੀ ਜ਼ਿੰਦਗੀ ਦੇ ਅਰਥ ਤੈਅ ਕਰਦਾ। ਅਤੇ ਜਿਹੜਾ ਅਸੀਂ ਇਤਿਹਾਸ ਅੱਜ ਸੁਣ ਰਹੇ ਹਾਂ, ਉਹਨੂੰ ਉਹਦੇ ਨਾਲ ਜੋੜ ਕੇ ਦੇਖ ਲਈਏ ਕਿ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰੀ ਹੋਣਾਂ ਨੂੰ ਜੋ ਅਸੀਂ ਯਾਦ ਕਰਦੇ ਹਾਂ, ਉਹਨਾਂ ਨੂੰ ਉਸ ਘੜੀ ਕੀ ਚੰਗਾ ਲੱਗਦਾ ਹੋ ਅਤੇ ਸਾਨੂੰ ਕੀ ਚੰਗਾ ਲੱਗਦਾ। ਅਤੇ ਅਸੀਂ ਆਪਣੇ ਧੀਆਂ ਪੁੱਤਾਂ ਨੂੰ ਉਹੋ ਜਿਹਾ ਬਣਾਉਣਾ ਚਾਹੁੰਦੇ ਹਾਂ ਜਿਹੋ ਜਿਹਾ ਸਾਨੂੰ ਚੰਗਾ ਲੱਗਦਾ। ਸਾਰੇ ਥਾਂ ਜਾਓ, ਜ਼ੋਰ ਲੱਗਿਆ ਹੁੰਦਾ, ਡਾਕਟਰ ਬਣ ਜਾ, ਮਾਸਟਰ ਬਣ ਜਾ, ਵਕੀਲ ਬਣ ਜਾ। ਉਹ ਭਾਈ ਕਿਉਂ ਨੌਕਰ ਹੀ ਕਿਉਂ ਬਣਾਉਣਾ ਹੈ? ਉਹਨੂੰ ਕੋਈ ਰਾਜਾ ਕਿਉਂ ਨਹੀਂ ਕਹਿੰਦਾ ਕਿ ਰਾਜਾ ਬਣ ਜਾ? ਨੌਕਰ ਹੋਣ ਦੀ ਇੱਛਾ ਕਿਉਂ ਹੈ? ਇਹਦਾ ਸੰਬੰਧ ਜ਼ਿੰਦਗੀ ਬਾਰੇ ਸਮਝ ਨਾਲ ਹੈ। ਉਹਦੇ 'ਚ ਇੱਕ ਚੀਜ਼ ਹੈ ਜਿਹੜੀ ਸਾਨੂੰ ਸ਼ਹੀਦਾਂ ਨੂੰ ਸਮਝਣ ਤੋਂ ਵੀ ਰੋਕਦੀ ਹੈ, ਆਪਣੇ ਵਿਰਸੇ ਨੂੰ ਸਮਝਣ ਤੋਂ ਰੋਕਦੀ ਹੈ, ਉਹਨੂੰ ਕਹਿੰਦੇ ਡਰ।
ਬਾਣੀ ਅੰਦਰ ਡਰ ਦਾ ਬਹੁਤ ਜ਼ਿਕਰ ਹੈ ਤੇ ਡਰ ਇਹੋ ਜਿਹੀ ਚੀਜ਼ ਹੈ ਕਿ ਬੰਦੇ ਨੂੰ ਸਾਹਮਣੇ ਪਈ ਚੀਜ਼ ਉਲਟੀ ਦੀਹਣ ਲੱਗ ਜਾਂਦੀ ਹੈ। ਡਰੇ ਹੋਏ ਬੰਦੇ ਦੀ ਹਾਲਤ ਕੈਸੀ ਹੁੰਦੀ ਹੈ? ਬੰਦੇ ਨੂੰ ਜੋ ਸਾਹਮਣੇ ਹੈ ਉਹਨੂੰ ਉਲਟਿਆ ਦੀਹਣ ਲੱਗ ਜਾਂਦਾ ਹੈ। ਤੇ ਦੁਨੀਆ 'ਚ ਸਰਕਾਰਾਂ ਜਿੱਥੇ ਵੀ ਹੋਣ, ਲੋਕਾਂ ਨੂੰ ਆਪਣੇ ਕਾਬੂ ਕਰਦੀਆਂ ਨੇ ਡਰ ਨਾਲ। ਜਿਨ੍ਹਾਂ ਨੂੰ ਅਸੀਂ ਸ਼ਹੀਦ ਕਹਿੰਦੇ ਹਾਂ, ਉਹਨਾਂ ਦੇ ਸ਼ਹੀਦ ਹੋਣ ਦਾ ਮਤਲਬ ਇੱਕੋ ਕਿ ਉਹਨਾਂ ਅੰਦਰ ਸਮੇਂ ਦੀ ਸਰਕਾਰ ਦਾ ਡਰ ਨਹੀਂ ਹੁੰਦਾ, ਉਹਨਾਂ ਅੰਦਰ ਇਹ ਸਰੀਰ ਦੇ ਫੁੱਟ ਜਾਣ ਦਾ ਡਰ ਨਹੀਂ ਹੁੰਦਾ। ਤੁਸੀਂ ਦੇਖਿਆ ਹੋਣਾ, ਇੱਥੇ ਸਾਡੇ ਬੰਦੇ ਗੱਡੀਆਂ ਵੀ ਗਲਤ ਚਲਾਉਂਦੇ, ਗੱਡੀਆਂ ਵੀ ਗਲਤ ਖੜ੍ਹਾਉਂਦੇ, ਜਿੱਦੇ ਗੋਰਿਆਂ ਦੇ ਮੁਲਕ ਵਾਗੇ ਉਹਦੇ ਸਿਆਣੇ ਬਣ ਜਾਂਦੇ ਨੇ। ਕਾਹਦੇ ਨਾਲ? ਡਰ ਕਰਕੇ। ਡਰ ਕਰਕੇ। ਡਰੇ ਹੋਏ ਬੰਦੇ ਨੂੰ ਕੀ ਚੀਜ਼ ਚਾਹੀਦੀ ਹੈ? ਕਿ ਮੈਨੂੰ ਕੋਈ ਲੁਕੋ ਕੇ ਰੱਖੇ, ਮੈਨੂੰ ਕੋਈ ਬੁੱਕਲ 'ਚ ਰੱਖੇ। ਤੁਸੀਂ ਵੇਖਿਆ ਹੋਣਾ ਤੁਹਾਡਿਆਂ ਘਰਾਂ 'ਚ ਪਟੇ ਵਾਲਾ ਕੁੱਤਾ ਅਤੇ ਤੁਹਾਡੀ ਗਲੀ 'ਚ ਅਵਾਰਾ ਕੁੱਤਾ। ਪਟੇ ਵਾਲਾ ਕੁੱਤਾ ਅਵਾਰਾ ਕੁੱਤੇ ਨਾਲੋਂ ਰਾਜੀ ਹੁੰਦਾ ਆਮ ਤੌਰ 'ਤੇ, ਕਿਉਂਕਿ ਉਹ ਇੱਕ ਰਾਖੀ ਮਹਿਸੂਸ ਕਰਦਾ, ਉਹਨੂੰ ਵੇਲੇ ਸਿਰ ਅੰਨ ਪਾਣੀ ਮਿਲਦਾ। ਅਤੇ ਜਿਹੜਾ ਸਾਡਾ ਜ਼ਿੰਦਗੀ ਬਾਰੇ ਨਜ਼ਰੀਆ ਹੈ ਕਿ ਨੌਕਰੀ ਕਰ ਲੈ, ਅਸਲ 'ਚ ਉਹੀ ਹੈ ਕਿ ਬੱਝਵੇਂ ਪੈਸੇ ਮਿਲਣਗੇ, ਇਹ ਡਰ ਨਹੀਂ ਰਹੂਗਾ ਕਿ ਤੂੰ ਭੁੱਖਾ ਮਰੇਗਾ। ਜਿਹੜੀ ਰਹਿਰਾਸ ਪੜ੍ਹਦੇ ਕਿ ਸੈਲ ਪੱਥਰ ਮੈਂ ਜੰਤ ਉਪਾਏ, ਤਾ ਕਾ ਰਿਜ਼ਕ ਆਗੈ ਕਰ ਧਰਿਆ। ਮਸਲਾ ਭਰੋਸੇ ਦਾ ਸੀ, ਮਸਲਾ ਭਰੋਸੇ ਦਾ ਹੈ। ਜਿਹੜਾ ਇਹ ਡਰ ਹੈ ਕਿ ਅਸੀਂ ਆਪਣੇ ਆਪ ਨੂੰ ਬਚਾ ਲਈਏ, ਆਪਣੇ ਧੀਆਂ ਪੁੱਤਾਂ ਨੂੰ ਬਚਾ ਲਈਏ। ਗੁਰੂ ਸਾਹਿਬ ਦੇ ਵੇਲੇ 'ਚ ਬਹੁਤ ਸਾਰੇ ਬੰਦੇ ਸੀ। ਇੱਕ ਉਹ ਸਾਖੀ ਮਸ਼ਹੂਰ ਹੈ ਕਪੂਰੇ ਦੀ ਕਿ ਗੁਰੂ ਸਾਹਿਬ ਨੂੰ ਕਹਿਣ ਲੱਗਿਆ ਕਿ ਪਾਤਸ਼ਾਹ, ਮੈਂ ਤੁਹਾਨੂੰ ਰੱਖ ਤਾਂ ਲਵਾਂ ਆਪਦੇ ਘਰੀਂ, ਪਰ ਮੁਗਲ ਮੈਨੂੰ ਫਾਹੇ ਲਾ ਦੇਣਗੇ। ਗੁਰੂ ਕਹਿੰਦਾ, ਭਾਈ ਫਾਹੇ ਤਾਂ ਲਾਉਣਗੇ ਹੀ, ਰੱਖ ਚਾਹੇ ਨਾ ਰੱਖ। ਤੇ ਜਿੰਨਾ ਡਰ ਅਸੀਂ ਆਪਣੇ ਧੀਆਂ ਪੁੱਤਾਂ ਨੂੰ ਸਿਖਾ ਰਹੇ ਹਾਂ ਤੇ ਜਿੰਨਾ ਆਪਣੇ ਅੰਦਰ ਪਾਲ ਰਹੇ ਹਾਂ, ਬਚਾਅ ਦਾ ਕੋਈ ਹੀਲਾ ਨਹੀਂ ਹੈਗਾ। ਡਰੇ ਬੰਦੇ ਨੂੰ ਕੋਈ ਥਾਂ ਨਹੀਂ ਹੁੰਦੀ ਲੁਕਣ ਦੀ।